ਕਿ ਮਨੁੱਖ ਦਾ ਸੁਭਾਅ ਹੈ, ਮਨੁੱਖ ਦਾ ਆਪਣੇ ਜੀਵਨ ਜਿਉਣ ਦਾ ਢੰਗ ਹੈ, ਤਰੀਕਾ ਹੈ। ਇਹਦੇ ਜੀਵਨ ਦੇ ਅੰਦਰ ਲੱਬ ਹੈ ਜਿਹੜਾ, ਲੱਬ ਕੁੱਤਾ ਲੋਭ ਲਾਲਚ ਬਣ ਗਿਆ ਹੈ, ਕੁੱਤੇ ਦੀ ਬਿਰਤੀ, ਸਵਾਣ ਦੀ ਬਿਰਤੀ ਬਣ ਗਈ ਹੈ। ਤੇ ਜਦੋਂ ਸਵਾਣ ਬਿਰਤੀ ਦੇ ਅਧੀਨ ਹੀ ਮਨੁੱਖ ਆਪਣੇ ਜੀਵਨ ਨੂੰ ਜਿਉਂਦਾ ਹੈ, ਸਵਾਣ ਬਿਰਤੀ ਦੇ ਅਧੀਨ ਹੀ ਆਪਣੇ ਜੀਵਨ ਨੂੰ ਰੱਖਦਾ ਹੈ, ਤਾਂ ਇਹਦੇ ਲਈ ਕੀ ਚੰਗਾ ਹੈ, ਕੀ ਮਾੜਾ ਹੈ, ਕਿੱਥੇ ਇਹਨੇ ਜਾਣਾ ਹੈ, ਕਿੱਥੇ ਨਹੀਂ ਜਾਣਾ, ਇਸ ਗੱਲ ਤੋਂ ਇਹ ਸੰਕੋਚ ਨਹੀਂ ਕਰਦਾ, ਕਿਉਂਕਿ ਲਾਲਚ, ਲੋਭ ਜੀਵਨ ਦੇ ਵਿੱਚ ਭਾਰੂ ਪੈ ਗਿਆ ਹੈ। ਤੇ ਗੁਰਬਾਣੀ ਦੇ ਗਿਆਨ ਨੂੰ ਜੇ ਆਪ ਸਭ ਸਹਿਜ ਪਾਠ ਕਰਦੇ ਹੋ, ਗੁਰਬਾਣੀ ਨੂੰ ਪੜ੍ਹਦੇ ਹੋ, ਤਾਂ ਗੁਰੂ ਪਾਤਸ਼ਾਹ ਨੇ ਲੱਬ ਤੇ ਜਿਤਨੀ ਵਿਚਾਰ ਕੀਤੀ ਹੈ, ਲੱਬ ਨੂੰ ਵੀ ਜਿਤਨਾ ਵਿਚਾਰਿਆ ਹੈ, ਬੜੇ ਡੂੰਘੇ ਥਾਂ ਤੇ ਲੈ ਕੇ ਗਏ ਨੇ। ਇਸੇ ਹੀ ਪੰਕਤੀ ਨੂੰ ਵੇਖ ਲਈਏ ਤੇ ਕਹਿੰਦੇ ਲੱਬ ਕੁੱਤਾ, ਕੂੜ ਚੂਹੜਾ। ਕੂੜ ਦਾ ਅਰਥ ਹੁੰਦਾ ਹੈ ਝੂਠ, ਚੂਹੜਾ ਦਾ ਅਰਥ ਹੈ ਨੀਵੀਂ ਬਿਰਤੀ, ਮਾੜੀ ਬਿਰਤੀ। ਝੂਠ ਹੈ ਜਿਹੜਾ ਉਹ ਮਨੁੱਖ ਨੂੰ ਨੀਵੇਂ ਬਿਰਤੀ ਦਾ ਬਣਾ ਦਿੰਦਾ ਹੈ, ਨੀਵਾਂ ਬਣਾ ਦਿੰਦਾ ਹੈ। ਪਰ ਇੱਥੇ ਲਫ਼ਜ਼ ਦਾ ਥੋੜ੍ਹਾ ਜਿਹਾ ਬੋਲ ਦੇਵਾਂ। ਕੂੜ ਚੂਹੜਾ, ਚੂਹੜਾ ਸ਼ਬਦ ਜਿਹੜਾ ਵਰਤਿਆ ਜਾਂਦਾ ਹੈ ਆਮ ਕਰਕੇ ਨੀ ਕਹੇ ਜਾਂਦੀ ਨੀਵੀਂ ਜਾਤੀ ਦੇ ਲਈ ਵਰਤ ਲਿਆ ਜਾਂਦਾ ਹੈ ਮਨੁੱਖ ਵੱਲੋਂ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਸ ਸ਼ਬਦ ਨੂੰ ਵਰਤਦੇ ਹੋਏ, ਡਿਫਾਈਨ ਕਰਦੇ ਹੋਏ, ਉਹ ਮਨੁੱਖ, ਹਰ ਇੱਕ ਮਨੁੱਖ ਨੂੰ ਇਸ ਬਿਰਤੀ ਦੇ ਵਿੱਚ ਰੱਖ ਲੈਂਦੇ ਨੇ। ਆਮ ਕਰਕੇ ਸੁਭਾਅ ਹੁੰਦੇ ਨੇ ਕੁਝ ਮਨੁੱਖਾਂ ਦੇ, ਕੁਝ ਹਰਕਤਾਂ ਹੁੰਦੀਆਂ ਨੇ ਮਨੁੱਖਾਂ ਦੀਆਂ, ਤਾਂ ਉਦੋਂ ਉਹਦੇ ਵੇਖਦੇ ਹੋਏ, ਹਰਕਤਾਂ ਨੂੰ ਵੇਖਦੇ ਹੋਏ, ਸੁਭਾਅ ਨੂੰ ਵੇਖਦੇ ਹੋਏ ਕਈ ਵਾਰ ਅਸੀਂ ਉੱਦਾਂ ਦਾ ਨਾਮ ਲੈ ਲੈਂਦੇ ਹਾਂ। ਪਰ ਗੁਰੂ ਪਾਤਸ਼ਾਹ ਨੇ ਇੱਥੇ ਉਹ ਨੀਵਾਂ ਸ਼ਬਦ ਜਿਹੜਾ ਵਰਤਿਆ ਜਾਂਦਾ ਸੀ, ਗੁਰੂ ਪਾਤਸ਼ਾਹ ਨੇ ਉਹ ਸ਼ਬਦ ਵਰਤਿਆ। ਜੇ ਗੁਰੂ ਪਾਤਸ਼ਾਹ ਦੇ ਇਸ ਸ਼ਬਦ ਵਰਤਣ ਦੀ ਬਿਰਤੀ ਨੂੰ ਥੋੜ੍ਹਾ ਸਮਝਿਆ ਜਾਏ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪਤਾ ਹੋਵੇਗਾ ਕਿਤਨੇ ਲੰਮੇ ਸਮੇਂ ਤੋਂ ਭਾਰਤ ਦੇ ਜਿਹੜੇ ਅਸਲ ਵਸਨੀਕ ਨੇ, ਇੱਥੋਂ ਦੇ ਜਿਹੜੇ ਸਿਟੀਜ਼ਨ ਲੋਕ ਨੇ, ਜਿਨ੍ਹਾਂ ਨੂੰ ਬ੍ਰਾਹਮਣ ਨੇ, ਪੁਜਾਰੀ ਨੇ ਨੀਵੇਂ ਬਣਾ ਦਿੱਤਾ, ਉਹਨਾਂ ਦੀ ਦੁਰਦਸ਼ਾ ਐਸੀ ਕਰ ਦਿੱਤੀ ਕਿ ਉਹਨਾਂ ਦੇ ਲਈ ਜਿੱਥੋਂ ਤੱਕ ਹੋ ਸਕਿਆ ਉੱਥੋਂ ਤੱਕ ਨੀਚਤਾ ਦਾ ਸ਼ਬਦ ਵਰਤਿਆ ਗਿਆ ਤਾਂ ਕਿ ਉਹ ਉੱਠ ਨਾ ਸਕਣ।
ਆਪ ਕਿਤਾਬ ਪੜ੍ਹਿਓ, ਪ੍ਰੋਫੈਸਰ ਗੁਰਨਾਮ ਸਿੰਘ ਸ਼ਾਇਦ ਉਹਨਾਂ ਦਾ ਨਾਮ ਹੈ, ਮੁਕਤਸਰ ਵਾਲੇ, ਉਹਨਾਂ ਨੇ ਇੱਕ ਬੁੱਕ ਲਿਖੀ ਹੈ, ਅੱਠ ਸੌ ਚਾਲੀ ਪੰਨਿਆਂ ਦੀ ਬੁੱਕ ਹੈ। ਮੈਂ ਪੂਰੀ ਤੇ ਨਹੀਂ ਪੜ੍ਹੀ, ਥੋੜ੍ਹੀ ਪੜ੍ਹੀ ਹੈ। ਜਿਸ ਬੁੱਕ ਦਾ ਨਾਮ ਹੈ ਭਾਰਤੀ ਲੋਕ ਨੀਚ ਕਿਵੇਂ ਬਣੇ, ਉਹਨਾਂ ਨੇ ਬੜੀ ਪਿਆਰੀ ਬੁੱਕ ਲਿਖੀ ਹੈ। ਇਹ ਭਾਰਤੀ ਲੋਕ ਨੇ ਜਿਨ੍ਹਾਂ ਨੂੰ ਬ੍ਰਾਹਮਣ ਨੇ ਸ਼ੂਦਰ ਕਹਿ ਦਿੱਤਾ, ਨੀਵੇਂ ਕਹਿ ਦਿੱਤਾ, ਵੈਸ਼ ਕਹਿ ਦਿੱਤਾ, ਖੱਤਰੀ ਕਹਿ ਦਿੱਤਾ, ਇਹ ਅਸਲ ਵਸਨੀਕ ਨੇ ਇਸ ਦੇਸ਼ ਦੇ, ਇਸ ਭਾਰਤ ਦੀ ਧਰਤੀ ਦੇ, ਇੱਥੋਂ ਦੇ ਰਹਿਣ ਵਾਲੇ ਲੋਕ ਨੇ। ਪਰ ਕਿਉਂਕਿ ਚਲਾਕ ਬਿਰਤੀ ਨਹੀਂ ਸੀ, ਇੰਨੇ ਪੜ੍ਹੇ ਲਿਖੇ ਨਹੀਂ ਸੀ, ਇੰਨਾ ਮਾਈਂਡ ਡਿਵੈਲਪ ਨਹੀਂ ਸੀ ਹੋਇਆ, ਤਾਂ ਇਹਨਾਂ ਨੂੰ ਫਿਰ ਉਸ ਨੇ ਚਲਾਕੀ ਦੇ ਨਾਲ, ਇਹ ਬਾਹਰੋਂ ਆਏ ਹੋਏ ਲੋਕ ਨੇ ਇੱਥੇ ਆ ਕੇ ਕਬਜ਼ਾ ਕੀਤਾ ਤੇ ਇੱਥੋਂ ਦੇ ਲੋਕਾਂ ਨੂੰ ਹੀ ਫਿਰ ਅੱਤ ਦਰਜੇ ਦੇ ਨੀਵੇਂ ਸ਼ਬਦ, ਪਰਿਭਾਸ਼ਾਵਾਂ ਕਾਇਮ ਕਰ ਦਿੱਤੀਆਂ ਗਈਆਂ। ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਜੇ ਸਹੀ ਭਾਵਨਾ ਨੂੰ ਪਕੜ ਕਰ ਸਕੀਏ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੀ ਇਹ ਸ਼ਬਦ ਤਾਂ ਹੀ ਵਰਤਿਆ ਹੋਵੇਗਾ ਕਿ ਜਿਹੜੇ ਲੋਕਾਂ ਲਈ, ਜਿਹੜੇ ਸਮਾਜ ਦੇ ਲਈ ਇੰਨਾ ਅੱਤ ਦਰਜੇ ਦਾ ਨੀਵਾਂ ਸ਼ਬਦ ਬਣ ਗਿਆ ਹੈ, ਉਸ ਸ਼ਬਦ ਨੂੰ ਗੁਰੂ ਪਾਤਸ਼ਾਹ ਨੇ ਵਰਤਦੇ ਹੋਏ ਕਹਿ ਦਿੱਤਾ ਲਬ ਕੁੱਤਾ ਕੂੜ ਚੂਹੜਾ, ਫਿਰ ਹਰ ਇੱਕ ਨੂੰ ਬਰਾਬਰ ਤੇ ਲੈ ਆਂਦਾ ਕਿ ਜਿਸ ਵੀ ਮਨੁੱਖ ਦੇ ਅੰਦਰ ਝੂਠ ਦੀ ਬਿਰਤੀ ਹੈ, ਮਾੜੀ ਬਿਰਤੀ ਹੈ, ਝੂਠ ਬੋਲਣ ਦੀ ਬਿਰਤੀ ਹੈ, ਜਿਹਦੇ ਅੰਦਰ ਝੂਠ ਵਰਤਦਾ ਹੈ, ਕਹਿੰਦੇ ਭਾਈ ਉਹ ਹਰ ਮਨੁੱਖ ਆਪਣੇ ਆਪ ਨੂੰ ਵੇਖੇ, ਉਹ ਨੀਵੇਂ ਦਰਜੇ ਦਾ ਇਨਸਾਨ ਹੈ, ਉਹ ਨੀਵਾਂ ਹੈ। ਤਾਂ ਲਬ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ। ਅੱਜ ਦੀ ਪੰਕਤੀ ਦੇ ਅਨੁਸਾਰ ਕਹਿੰਦੇ ਮਨੁੱਖ ਵੇਖ ਤੇਰਾ ਸੁਭਾਅ ਐਸਾ ਹੀ ਬਣ ਗਿਆ ਹੈ, ਵਿਕਾਰਾਂ ਦੇ ਵਿੱਚ, ਆਸਾ ਮਨਸ਼ਾ ਦੇ ਵਿੱਚ ਮੁਰਦਾਰ ਖਾ ਰਿਹਾ ਹੈ। ਤੇ ਜਦੋਂ ਮਨੁੱਖ ਦੀ ਬਿਰਤੀ ਲਾਲਚ ਬਿਰਤੀ ਹੋ ਜਾਂਦੀ ਹੈ, ਸੁਆਣ ਦਾ ਸੁਭਾਅ ਹੋ ਜਾਂਦਾ ਹੈ, ਤਾਂ ਆਪ ਵੇਖਿਓ ਕਿ ਮਨੁੱਖ ਨੂੰ ਫਿਰ ਚੰਗਾ ਮਾੜਾ ਨਜ਼ਰ ਨਹੀਂ ਆਉਂਦਾ। ਕਹਿੰਦੇ ਭੱਖ ਅਭੱਖ ਸਭ ਖਾਏ। ਕਹਿੰਦੇ ਫਿਰ ਜਦੋਂ ਇਹ ਲਾਲਚ ਬਿਰਤੀ ਦੇ ਅਧੀਨ ਚਲਿਆ ਜਾਂਦਾ ਹੈ, ਚੰਗੇ ਅਤੇ ਮਾੜੇ ਇਹਨੂੰ ਦਿਸਦੇ ਨਹੀਂ, ਫਿਰ ਜੋ ਵੀ ਮਿਲ ਜਾਏ ਕਹਿੰਦੇ ਉੱਥੇ ਹੀ ਮੂੰਹ ਮਾਰਦਾ ਹੈ, ਉੱਥੇ ਹੀ ਜਾ ਕੇ ਡਿੱਗਦਾ ਹੈ, ਬਚਦਾ ਨਹੀਂ, ਕਹਿੰਦੇ ਬਚ ਨਹੀਂ ਪਾਉਂਦਾ। ਪਰ ਇਹ ਸੁਭਾਅ ਬਦਲਦਾ ਨਹੀਂ ਮਨੁੱਖ ਦਾ। ਗੁਰੂ ਪਾਤਸ਼ਾਹ ਨੇ ਬੜੇ ਪਿਆਰੇ ਸ਼ਬਦ ਵਰਤੇ ਨੇ, ਕਹਿੰਦੇ ਭਾਈ ਲੋਭ ਲਹਿਰ ਅਤ ਨੀਚਰ ਬਾਜੈ, ਕਾਇਆ ਡੂਬੈ ਕੇਸਵਾ। ਲੋਭ ਲਾਲਚ ਹੈ ਜਿਹੜਾ, ਇਹ ਲੋਭ ਲਾਲਚ ਜ਼ਿਆਦਾਤਰ ਤੇ ਇੱਕ ਬਿਰਤੀ ਦੇ ਅਧੀਨ ਹੀ ਹੁੰਦਾ ਹੈ, ਮਾਇਆ, ਪੈਸਾ, ਬਾਕੀ ਸਾਰੀਆਂ ਚੀਜ਼ਾਂ ਇਹਦੇ ਪਿੱਛੇ ਆ ਜਾਂਦੀਆਂ ਨੇ।
ਕਿਉਂਕਿ ਜਿੱਥੇ ਗੱਲ ਪੈਸੇ ਦੀ ਹੈ, ਜਿੱਥੇ ਲੋਭ ਲਾਲਚ ਦੀ ਹੈ, ਮਾਇਆ ਦੀ ਹੈ, ਉੱਥੇ ਇਹ ਬਹੁਤ ਆਪਣੇ ਆਪ ਨੂੰ ਭੱਖ ਅਭੱਖ ਸਭ ਖਾਏ, ਚੰਗਾ ਮਾੜਾ ਸਭ ਖਾ ਜਾਂਦਾ ਹੈ, ਨਿਗਲ ਜਾਂਦਾ ਹੈ। ਹਾਲਾਂਕਿ ਲੋਭ ਦੀ ਬਿਰਤੀ, ਲਾਲਚ ਦੀ ਬਿਰਤੀ ਕਿਸੇ ਵੀ ਹੋਰ ਪੈਮਾਨੇ ਤੇ ਘਟਦੀ ਨਹੀਂ, ਇਹ ਵੱਧਦੀ ਹੀ ਜਾਂਦੀ ਹੈ। ਉਹ ਲਾਲਚ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਕਿਸੇ ਵੀ ਢੰਗ ਦਾ ਹੋ ਸਕਦਾ ਹੈ, ਪਰ ਇਹ ਬਿਰਤੀ ਬਦਲਦੀ ਨਹੀਂ, ਇਹ ਬਿਰਤੀ ਖਤਮ ਨਹੀਂ ਹੁੰਦੀ। ਕਹਿੰਦੇ ਤੇਰਾ ਸੁਭਾਅ ਵੇਖ, ਕਹਿੰਦੇ ਸਵਾਨ ਵਰਗਾ ਹੋ ਗਿਆ ਹੈ, ਤੈਨੂੰ ਨਜ਼ਰ ਨਹੀਂ ਆ ਰਿਹਾ ਤੂੰ ਕੀ ਕਰ ਰਿਹਾ ਹੈ। ਤੇ ਜ਼ਿਆਦਾਤਰ ਜੇ ਆਪ ਵੇਖੋਗੇ ਤਾਂ ਅਸੀਂ ਜਿਹੜਾ ਮਨ ਦਾ ਇੱਕ ਸੁਭਾਅ ਹੈ ਨਾ ਜੀ, ਸਾਨੂੰ ਉਹਦੇ ਵਿੱਚ ਰਹਿਣ ਦੀ ਆਦਤ ਪਈ ਹੁੰਦੀ ਹੈ। ਕੁਝ ਮਨੁੱਖ ਵੇਖਿਓ ਆਪ, ਇਹ ਸੁਭਾਅ ਤੇ ਬੜਾ ਪਿਆਰਾ ਹੈ ਕਿ ਮਜ਼ਾਕ ਦੇ ਵਿੱਚ ਗੱਲ ਕਰਨਾ, ਹੱਸ ਕੇ ਗੱਲ ਕਰਨਾ, ਇੱਕ ਦੂਜੇ ਦਾ ਥੋੜ੍ਹਾ ਜਿਹਾ ਮਖੌਲ ਬਣਾਉਂਦੇ ਰਹਿਣਾ, ਇਹਦੇ ਨਾਲ ਹੱਸਦਾ ਰਹਿੰਦਾ ਹੈ ਇਨਸਾਨ, ਪਿਆਰ ਵੀ ਬਣਿਆ ਰਹਿੰਦਾ ਹੈ, ਬੜਾ ਪਿਆਰਾ ਸੁਭਾਅ ਹੈ। ਪਰ ਕਈ ਵਾਰ ਵੇਖਿਓ ਉਸ ਹਾਸੇ ਠਾਠੇ ਦੇ ਵਿੱਚ ਹੀ ਜਿਹੜਾ ਮਨੁੱਖ ਹਮੇਸ਼ਾ ਚੰਚਲਤਾ ਦੇ ਵਿੱਚ ਰਹਿੰਦਾ ਹੈ, ਫਿਰ ਚੰਚਲ ਸੁਭਾਅ ਦੇ ਵਿੱਚ ਜਿਉਣਾ ਹੀ ਉਹਦੀ ਬਿਰਤੀ ਬਣ ਜਾਂਦੀ ਹੈ। ਉਹ ਸੀਰੀਅਸ ਨਹੀਂ ਹੋ ਸਕਦਾ, ਉਹ ਟਿਕਾਅ ਦੇ ਵਿੱਚ ਨਹੀਂ ਆ ਸਕਦਾ, ਉਹ ਟਿਕ ਨਹੀਂ ਸਕਦਾ, ਕਿਉਂਕਿ ਉਹਦੀ ਬਿਰਤੀ ਬਣ ਗਈ ਹੈ ਇਹ ਮਨ ਚੰਚਲਾ, ਚੰਚਲ ਬਣ ਗਿਆ ਹੈ, ਸੁਭਾਅ ਚੰਚਲ ਹੋ ਗਿਆ ਹੈ। ਤੇ ਜੇ ਥੋੜ੍ਹਾ ਜਿਹਾ ਹੋਰ ਇਹਨੂੰ ਆਪ ਡੂੰਘੇ ਜਾ ਕਰਕੇ ਸੋਚੋ, ਜਿਵੇਂ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਚਤੁਰਾਈ ਨਾ ਚਤੁਰਭੁਜ ਪਾਈਏ। ਚਲਾਕ ਬਿਰਤੀ ਮਨੁੱਖ ਅਪਣਾਉਂਦਾ ਹੈ, ਚਲਾਕੀ ਦੇ ਵਿੱਚ ਰਹਿੰਦਾ ਹੈ, ਹਾਸੇ ਠੱਠੇ ਜੇ ਕਰਦਾ ਹੈ ਤੇ ਉਹਦੇ ਵਿੱਚ ਹੀ ਫਿਰ ਮਰਦਾ ਰਹਿੰਦਾ ਹੈ, ਉਸ ਚੰਚਲ ਬਿਰਤੀ ਦੇ ਵਿੱਚ। ਤੇ ਬਹੁਤੇ ਮਨੁੱਖਾਂ ਦੀ ਆਪ ਵੇਖੋਗੇ ਚੰਚਲ ਬਿਰਤੀ ਹੁੰਦੀ ਹੈ। ਜੇ ਕਿਤੇ ਕੋਈ ਚਾਰ ਬੰਦਿਆਂ ਦੇ ਵਿੱਚ ਸੀਰੀਅਸ ਗੱਲ ਵੀ ਚੱਲ ਰਹੀ ਹੈ ਤਾਂ ਉਹਨਾਂ ਦਾ ਸੁਭਾਅ ਹੁੰਦਾ ਹੈ, ਉਹਨਾਂ ਨੇ ਕੋਈ ਨਾ ਕੋਈ ਐਸੀ ਗੱਲ ਕਰਨੀ ਹੈ ਕਿ ਉਹ ਗੱਲ ਤੋਂ ਸਾਰਾ ਧਿਆਨ ਭਟਕਾ ਦੇਣਗੇ। ਮੈਂ ਗੱਲ ਪਹਿਲਾਂ ਕਹਿ ਚੁੱਕਿਆ, ਮਜ਼ਾਕ ਕਰਨਾ ਮਾੜੀ ਗੱਲ ਨਹੀਂ ਹੁੰਦੀ, ਪਰ ਮਨੁੱਖ ਦਾ ਸੁਭਾਅ ਹੀ ਬਣ ਜਾਣਾ ਚੰਚਲ, ਉਹ ਮਾੜਾ ਹੋ ਜਾਂਦਾ ਹੈ। ਧਿਆਨ ਨਾਲ ਸਮਝਿਓ ਜੀ, ਮਜ਼ਾਕ ਹਾਸਾ ਠੱਠਾ ਕਰਨਾ ਮਾੜਾ ਨਹੀਂ, ਪਰ ਉਹ ਬਿਰਤੀ ਜਦੋਂ ਉਸ ਢੰਗ ਤੋਂ ਹੀ ਬਣ ਜਾਂਦੀ ਹੈ ਕਿ ਹਰ ਥਾਂ ਤੇ ਹੀ ਉਸ ਤਰ੍ਹਾਂ ਦਾ ਸੁਭਾਅ ਲੈ ਕੇ ਜਾਣਾ ਹੈ ਮਨੁੱਖ, ਜਿੱਥੇ ਵੀ ਬਹਿ ਜਾਂਦਾ ਹੈ ਉਹੀ ਸੁਭਾਅ ਫਿਰ ਮਨੁੱਖ ਨੂੰ ਟਿਕਣ ਨਹੀਂ ਦਿੰਦਾ, ਉਹਨੂੰ ਬੈਠਣ ਨਹੀਂ ਦਿੰਦਾ, ਉਹਨੂੰ ਸਹਿਜਤਾ ਦੇ ਵਿੱਚ ਨਹੀਂ ਆਉਣ ਦਿੰਦਾ। ਉਹ ਮਨ ਕਰਕੇ ਫਿਰ ਭਟਕਦਾ ਰਹਿੰਦਾ ਹੈ, ਬਾਹਰ ਦੌੜਦਾ ਰਹਿੰਦਾ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਕਬੀਰ ਕੂਕਰ ਭੌਂਕਣਾ, ਜਿਵੇਂ ਸਵਾਨ ਕਹਿੰਦੇ ਭਾਈ ਮੁਰਦਾਰ ਗਲੇ ਹੋਏ ਮਾਸ ਤੇ ਜਾ ਕੇ ਡਿੱਗਦਾ ਹੈ, ਇਸੇ ਹੀ ਤਰ੍ਹਾਂ ਮਨੁੱਖ ਦਾ ਸੁਭਾਅ ਹੈ।
ਕਿੰਨਾ ਹੀ ਮਨੁੱਖ ਨੂੰ ਸਮਝਾ ਲਓ, ਕਿੰਨਾ ਹੀ ਵਿਕਾਰਾਂ ਬਾਰੇ ਦੱਸ ਦੋ, ਪਰ ਕਹਿੰਦੇ ਭਾਈ ਇਹ ਉੱਥੇ ਹੀ ਜਾ ਕੇ ਡਿੱਗਦਾ ਹੈ, ਦੌੜਦਾ ਹੈ, ਉਸੇ ਹੀ ਸੁਭਾਅ ਦੇ ਵਿੱਚ ਜਾਵੇਗਾ। ਕੱਲ੍ਹ ਬੜੇ ਵਿਸਥਾਰ ਦੇ ਵਿੱਚ ਮੈਂ ਆਪ ਜੀ ਦੇ ਨਾਲ ਗੱਲ ਕਰ ਰਿਹਾ ਸਾਂ। ਇਹ ਮਨੁੱਖ ਦਾ ਸੁਭਾਅ ਬਣ ਜਾਂਦਾ ਹੈ, ਆਦਤ ਬਣ ਜਾਂਦੀ ਹੈ। ਉਹ ਤੋੜਨਾ ਤੇ ਚਾਹੁੰਦਾ ਹੈ ਇਹਨਾਂ ਆਦਤਾਂ ਨੂੰ, ਬਦਲਣਾ ਤੇ ਚਾਹੁੰਦਾ ਹੈ, ਪਰ ਕਿਉਂਕਿ ਜਿਹੜਾ ਸੁਭਾਅ ਮਨੁੱਖ ਨੇ ਬਹੁਤ ਲੰਮਾ ਸਮਾਂ ਜਿਸ ਸੁਭਾਅ ਦੇ ਵਿੱਚ ਰਹਿਣ ਦੀ ਆਦਤ ਪਾਈ ਹੋਈ ਹੈ, ਜਿੱਥੋਂ ਰਸ ਮਿਲਦਾ ਹੈ, ਫਿਰ ਉਹ ਸੁਭਾਅ ਨਹੀਂ ਮਨੁੱਖ ਨੂੰ ਛੱਡਦਾ, ਮਨੁੱਖ ਛੱਡਣਾ ਚਾਹੁੰਦਾ ਹੈ। ਉਹ ਸੁਭਾਅ ਫੜ ਲੈਂਦਾ ਹੈ ਫਿਰ ਮਨੁੱਖ ਨੂੰ, ਉਹ ਸੁਭਾਅ ਆਪਣੇ ਅੰਡਰ ਕਰ ਲੈਂਦਾ ਹੈ ਫਿਰ। ਤਾਂ ਬਾਬਾ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਉੱਥੇ ਹੀ ਜਾ ਕੇ ਦੌੜਦਾ ਹੈ, ਡਿੱਗ ਜਾਂਦਾ ਹੈ, ਆਸਾਂ ਉਮੀਦਾਂ ਦੇ ਵਿੱਚ ਹੀ ਪਿਲ ਪਲਿਆ ਰਹਿੰਦਾ ਹੈ। ਤੇ ਜਦੋਂ ਵੀ ਮਨੁੱਖ ਕਿਸੇ ਦੂਸਰੇ ਮਨੁੱਖ ਤੋਂ ਕੋਈ ਆਸ ਉਮੀਦ ਲੈ ਕੇ ਚੱਲਦਾ ਹੈ, ਤਾਂ ਜੇ ਆਪ ਬੜੇ ਸੰਖੇਪ ਦੇ ਵਿੱਚ ਇਸ ਗੱਲ ਨੂੰ ਸਮਝੋ, ਜਦੋਂ ਅਸੀਂ ਕਿਸੇ ਮਨੁੱਖ ਲਈ ਕੁਝ ਕਰਦੇ ਹਾਂ, ਜੇ ਮਨ ਦੇ ਵਿੱਚ ਇੱਕ ਆਸ ਪਾ ਲੈਂਦੇ ਹਾਂ ਕਿ ਮੈਂ ਆਹ ਮਨੁੱਖ ਦੇ ਲਈ ਕੁਝ ਕਰ ਰਿਹਾ, ਮੈਂ ਇਹਦੇ ਲਈ ਕਰ ਰਿਹਾ, ਤਾਂ ਇਹ ਵੀ ਮੇਰੇ ਲਈ ਕੁਝ ਕਰੇਗਾ। ਅਸੀਂ ਉਹਦੇ ਉੱਪਰ ਵੀ ਅਹਿਸਾਨ ਕਰ ਦਿੱਤਾ ਉਹਨੂੰ ਜਤਾਉਣ ਦੇ ਲਈ ਕਿ ਮੈਂ ਤੇਰੇ ਲਈ ਕੁਝ ਕੀਤਾ ਹੈ। ਇਹ ਬਿਰਤੀ ਨੂੰ ਸਮਝਿਓ, ਜਦੋਂ ਆਸ ਉਮੀਦ ਮਨੁੱਖ ਰੱਖਦਾ ਹੈ ਕਿ ਮੈਂ ਹੁਣ ਤੇਰੇ ਲਈ ਆਹ ਕੁਝ ਕਰ ਦਿੱਤਾ, ਮਨੋ ਮਨੀ ਮਨੁੱਖ ਇਹ ਸੋਚਦਾ ਹੈ ਮੈਂ ਇਹਦੇ ਲਈ ਕੁਝ ਕਰ ਰਿਹਾ, ਅਹਿਸਾਨ ਕਰ ਰਿਹਾ ਇਹਦੇ ਲਈ, ਤੇ ਇਹ ਮੇਰਾ ਕੀਤਾ ਹੋਇਆ ਅਹਿਸਾਨ, ਕੀਤੀ ਹੋਈ ਮਦਦ ਯਾਦ ਰੱਖੇਗਾ ਤੇ ਇਹ ਵੀ ਮੇਰੇ ਲਈ ਫਿਰ ਕੁਝ ਕਰੇਗਾ। ਇਹ ਬਿਰਤੀ ਦੂਜੇ ਮਨੁੱਖ ਤੇ ਵੀ ਭਾਰ ਪਾ ਦਿੰਦੀ ਏ। ਹੋ ਸਕਦਾ ਹੈ ਕਿ ਭਾਈ ਅਸੀਂ ਉਸ ਮਨੁੱਖ ਦੀ ਮਦਦ ਕਰਨ ਦੇ ਲਾਇਕ ਹੋਈਏ, ਸਮਰੱਥਾਵਾਨ ਹੋਈਏ, ਦੂਜਾ ਮਨੁੱਖ ਹੋਵੇ ਹੀ ਨਾ। ਆਪ ਕਦੇ ਵੇਖਿਓ, ਇਸ ਬਿਰਤੀ ਨੂੰ ਥੋੜ੍ਹਾ ਜਿਹਾ ਟਿਕਾ ਦੇ ਨਾਲ ਸਮਝਿਓ, ਜਿਹੜਾ ਇੱਕ ਸੂਝਵਾਨ ਮਨੁੱਖ ਹੁੰਦਾ ਏ, ਸਿਆਣਾ ਮਨੁੱਖ ਹੁੰਦਾ ਏ, ਉਹਦੇ ਅਧੀਨ ਜਿਹੜੇ ਕੰਮਕਾਰ ਕਰਨ ਵਾਲੇ ਕਰਮਚਾਰੀ ਹੁੰਦੇ ਨੇ, ਉਹਦੇ ਜਿਹੜੇ ਵਰਕਰ ਨੇ, ਉਹਨਾਂ ਦੇ ਵਿੱਚ ਕੰਮਕਾਰ ਕਰਨ ਵਾਲਾ ਜਿਹੜਾ ਕਰਵਾਉਣ ਵਾਲਾ ਉਹਨਾਂ ਦਾ ਓਨਰ ਹੈ, ਮਾਲਕ ਹੈ, ਬੌਸ ਹੈ, ਉਹ ਇੱਕ ਗੱਲ ਹਮੇਸ਼ਾ ਪਰਖਦਾ ਏ ਕਿ ਥੱਲੇ ਕੰਮ ਕਰਨ ਵਾਲਿਆਂ ਦੇ ਵਿੱਚ ਖਰਾ ਜਿਹਾ ਇਨਸਾਨ ਕਿਹੜਾ ਏ, ਸੱਚਾ ਜਿਹਾ ਇਨਸਾਨ ਕਿਹੜਾ ਏ। ਉਹਨੂੰ ਪਤਾ ਹੁੰਦਾ ਏ। ਜਿਹੜਾ ਸੱਚਾ ਜਿਹਾ ਇਨਸਾਨ ਹੁੰਦਾ ਏ, ਉਹ ਜਿਹੜੀ ਗੱਲ ਕਹਿਣੀ ਏ ਆਪਣੇ ਬੌਸ, ਆਪਣੇ ਮਾਲਕ ਨੂੰ ਵੀ ਕਹਿ ਦਿੰਦਾ ਏ, ਜੀ ਆਹ ਗੱਲ ਇੱਥੇ ਠੀਕ ਨਹੀਂ, ਇੱਥੇ ਤੁਸੀਂ ਵੀ ਠੀਕ ਨਹੀਂ। ਉੱਥੇ ਮਾਲਕ ਦੇ ਮਨ ਦੇ ਵਿੱਚ ਇੱਕ ਬਿਰਤੀ ਤੇ ਬਣ ਜਾਂਦੀ ਏ ਕਿ ਇਹ ਇਨਸਾਨ ਥੋੜ੍ਹਾ ਜਿਹਾ ਬੋਲਣ ਵਾਲਾ ਏ, ਗੱਲ ਕਰਨ ਵਾਲਾ ਏ, ਇਹ ਬੋਲ ਦਿੰਦਾ ਏ। ਤੇ ਦੂਜੇ ਪਾਸੇ ਇੱਕ ਇਨਸਾਨ ਐਸਾ ਹੁੰਦਾ ਏ ਜਿਹੜਾ ਥੋੜ੍ਹੀ ਜਿਹੀ ਚਾਪਲੂਸੀ ਜੀ ਕਰਨੀ, ਅੱਗੇ ਪਿੱਛੇ ਜੇ ਤੁਰੇ ਫਿਰਨਾ, ਜੀ ਜੀ ਕਰਦੇ ਰਹਿਣਾ, ਹਾਂ ਦੇ ਵਿੱਚ ਹਾਂ ਮਿਲਾਉਂਦੇ ਰਹਿਣਾ, ਉਹ ਮਨੁੱਖ ਹਾਂ ਦੇ ਵਿੱਚ ਹਾਂ ਤੇ ਬਹੁਤ ਮਿਲਾ ਰਿਹਾ ਹੁੰਦਾ ਏ, ਪਰ ਮਾਲਕ ਨੂੰ, ਬੌਸ ਨੂੰ, ਓਨਰ ਨੂੰ ਇਹ ਪਤਾ ਹੁੰਦਾ ਏ ਕਿ ਇਹ ਨੁਕਸਾਨ ਕਰ ਸਕਦਾ ਏ, ਕਿਉਂਕਿ ਇਹਦੇ ਵਿੱਚ ਸਮਝ ਦੀ ਗੱਲ, ਪਰਖਣ ਦੀ ਬੁੱਧੀ ਨਹੀਂ ਹੈ, ਇਹ ਜਿਵੇਂ ਕਹਿ ਦਿੰਦੇ ਹਾਂ ਉਵੇਂ ਹੀ ਤੁਰ ਪੈਂਦਾ ਹੈ। ਲੀਰ ਲੀਰ ਦਾ ਲਕੀਰ ਦਾ ਫਕੀਰ ਬਣਿਆ ਹੋਇਆ ਏ। ਉਸ ਬਿਰਤੀ ਦੇ ਵਿੱਚ ਆਪ ਸਮਝਿਓ ਜੋ ਪੰਕਤੀ ਹੈ ਅੱਜ ਦੀ, ਫਿਰ ਗੱਲ ਪਕੜ ਦੇ ਵਿੱਚ ਆ ਜਾਵੇਗੀ। ਜਦੋਂ ਮਨੁੱਖ ਦੇ ਅਧੀਨ ਵੀ ਕੋਈ ਕੰਮ ਕਰਨ ਵਾਲਾ ਮਨੁੱਖ ਖਰਾ ਜਿਹਾ ਰਹਿੰਦਾ ਏ ਤੇ ਜਿਹੜਾ ਕੰਮ ਕਰਵਾਉਣ ਵਾਲਾ ਮਾਲਕ ਹੈ ਉਹ ਵੀ ਬੜਾ ਖਰਾ ਜਿਹਾ ਏ, ਸੱਚਾ ਸੁੱਚਾ ਇਨਸਾਨ ਹੈ, ਤਾਂ ਉਹਦੇ ਮਨ ਦੇ ਵਿੱਚ ਵੀ ਉਹਦੇ ਪ੍ਰਤੀ ਇੱਕ ਰਿਸਪੈਕਟ ਪੈਦਾ ਹੋ ਜਾਂਦੀ ਹੈ, ਪਿਆਰ ਪੈਦਾ ਹੋ ਜਾਂਦਾ ਹੈ ਕਿ ਇਹ ਇਨਸਾਨ ਬੜਾ ਭਲਾ ਹੈ, ਠੀਕ ਹੈ। ਪਰ ਦੂਜੇ ਇਨਸਾਨ ਭਾਵੇਂ ਕਿ ਮਿਲਾਉਂਦਾ ਏ ਤੇ ਹਰ ਗੱਲ ਦੇ ਵਿੱਚ ਹਾਂ ਹਾਂ ਜੀ ਜੀ ਕਰਦਾ ਏ, ਪਰ ਉਹਦੀ ਬਿਰਤੀ ਸਾਫ਼ ਨਹੀਂ, ਉਹਨੂੰ ਪਤਾ ਏ ਕਿ ਇਹਨੇ ਜਿੱਥੇ ਵੀ ਕਿਤੇ ਹਾਂ ਮਿਲਾ ਦੇਣੀ ਏ, ਨੁਕਸਾਨ ਕਰੇਗਾ। ਮੈਂ ਗੱਲ ਜੋ ਕਹਿਣੀ ਚਾਹੁੰਦਾ, ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਮਦਦ ਕਰਨ ਵੇਲੇ ਅਸੀਂ ਜੇ ਤੇ ਇਹ ਬਿਰਤੀ ਰੱਖ ਕੇ ਹੀ ਮਦਦ ਕਰ ਰਹੇ ਹਾਂ ਕਿ ਇਹ ਜੀ ਜੀ ਕਰਦਾ ਫਿਰੇ, ਅੱਗੇ ਪਿੱਛੇ ਜੇ ਤੁਰਿਆ ਫਿਰੇ, ਮੇਰੀਆਂ ਲੇਲੜੀਆਂ ਜੀਆਂ ਕੱਢਦਾ ਫਿਰੇ, ਫਿਰ ਤੇ ਉਹ ਬਿਰਤੀ ਸਾਡੀ ਵੀ ਬੜੀ ਘਿਨਾਉਣੀ ਬਿਰਤੀ ਹੈ, ਉਹ ਬਿਰਤੀ ਨੁਕਸਾਨ ਕਰ ਰਹੀ ਹੈ ਸਾਡਾ ਵੀ। ਤੇ ਜਿਹੜਾ ਮਨੁੱਖ ਫਿਰ ਅਧੀਨਗੀ ਜੀ ਕਬੂਲ ਕੇ ਕੋਈ ਮਦਦ ਦੇ ਲਈ ਅੱਗੇ ਜੇ ਲੇਲੜੀਆਂ ਕੱਢਦਾ ਹੈ, ਅੱਗੇ ਪਿੱਛੇ ਜੇ ਤੁਰਿਆ ਫਿਰਦਾ ਏ, ਉਹ ਵੀ ਨਿਮਾਣੀ ਬਿਰਤੀ ਤੇ ਆ ਜਾਂਦਾ ਹੈ, ਅਹਿਸਾਨ ਮੰਦ ਜਿਹਾ ਹੋ ਕੇ ਰਹਿ ਜਾਂਦਾ ਏ। ਉਹ ਆਜ਼ਾਦੀ ਦੇ ਨਾਲ, ਫਰੀਡਮ ਦੇ ਨਾਲ, ਨਿਰਵਾਣ ਭਾਵਨਾ ਦੇ ਵਿੱਚ ਉਸ ਗੱਲ ਨੂੰ ਮਾਣ ਨਹੀਂ ਪਾਉਂਦਾ, ਉਹ ਮਨੁੱਖ ਦੀ ਅਧੀਨਗੀ ਕਬੂਲਣ ਤੇ ਮਜਬੂਰ ਹੋ ਜਾਂਦਾ ਏ। ਦੋਵੇਂ ਹੀ ਦੋਸ਼ੀ ਹੋ ਜਾਂਦੇ ਨੇ ਉੱਥੇ, ਮਦਦ ਕਰਨ ਵਾਲਾ ਵੀ ਤੇ ਮਦਦ ਲੈਣ ਵਾਲਾ ਵੀ, ਜੇ ਆਪ ਜੀ ਦੀ ਗੱਲ ਪਕੜ ਚ ਆ ਗਈ ਹੈ। ਪਰ ਜਿੱਥੇ ਆਜ਼ਾਦੀ ਬਣੀ ਰਹਿੰਦੀ ਹੈ ਕਿ ਮੈਂ ਕਿਸੇ ਇਨਸਾਨ ਦੀ ਕੋਈ ਮਦਦ ਕੀਤੀ ਹੈ, ਹੈਲਪ ਕੀਤੀ ਹੈ, ਕੋਈ ਸਹਾਰਾ ਬਣੇ ਹਾਂ ਕਿਸੇ ਟਾਈਮ ਦੇ ਵਿੱਚ, ਤਾਂ ਰੱਬ ਨੇ ਦਿੱਤਾ ਸੀ, ਆਪਾਂ ਵੰਡ ਕੇ ਛਕ ਲਿਆ। ਮਦਦ ਲੈਣ ਵਾਲੇ ਨੂੰ ਵੀ ਕੋਈ ਸ਼ਰਮਿੰਦਗੀ ਨਹੀਂ ਤੇ ਦੇਣ ਵਾਲੇ ਨੂੰ ਵੀ ਕੋਈ ਵਡਿਆਈ ਦੀ ਭੁੱਖ ਨਹੀਂ, ਕੋਈ ਆਪਣੇ ਆਪ ਨੂੰ ਉੱਚਾ ਵਿਖਾਉਣ ਦੀ ਬਿਰਤੀ ਨਹੀਂ, ਉਹ ਹੁੰਦੀ ਹੈ ਨਿਰਵਾਣ ਬਿਰਤੀ, ਸਾਫ਼ ਬਿਰਤੀ। ਪਰ ਐਦਾਂ ਨਹੀਂ ਹੁੰਦੀ ਹਰ ਮਨੁੱਖ ਦੀ ਬਿਰਤੀ। ਗੁਰੂ ਪਾਤਸ਼ਾਹ ਜੋ ਅੱਜ ਦੀ ਡੂੰਘੀ ਵਿਚਾਰ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਕਬੀਰ ਕੂਕਰ ਭੌਂਕਣਾ ਕਰੰਗ ਪਿੱਛੇ ਉੱਠ ਧਾਏ। ਕਹਿੰਦੇ ਆਸਾ ਮਨਸ਼ਾ ਹੈ, ਇਹੋ ਹੀ ਹੈ। ਤੂੰ ਕਿਸੇ ਦੀ ਮਦਦ ਵੀ ਕੀਤੀ ਹੈ, ਨਾ ਸੋਚੀ ਕਿ ਮਦਦ ਕੀਤੀ ਹੈ। ਤੂੰ ਕਿਸੇ ਦੀ ਪੈਸੇ ਨਾਲ ਮਦਦ ਕੀਤੀ ਸੀ, ਨਾ ਸੋਚੀ ਕਿ ਤੂੰ ਮਦਦ ਕੀਤੀ ਹੈ, ਨਹੀਂ ਕੀਤੀ। ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਧਿਆਨ ਮਾਰ ਕੇ ਵੇਖ ਲੈ, ਕਿੱਥੇ ਵੀ ਕਿਸੇ ਦੀ ਕਿਸੇ ਵੀ ਢੰਗ ਨਾਲ ਮਦਦ ਕੀਤੀ ਸੀ, ਉਹ ਨਹੀਂ ਕੀਤੀ ਸੀ, ਕਿਉਂਕਿ ਤੇਰੇ ਮਨ ਦੇ ਵਿੱਚ ਇੱਕ ਆਸ ਉਮੀਦ ਸੀ ਕਿ ਇਹ ਇਨਸਾਨ ਮੇਰੀ ਵਡਿਆਈ ਕਰੇ, ਮੈਨੂੰ ਯਾਦ ਰੱਖੇ, ਮੇਰੇ ਗੁਣ ਗਾਵੇ ਜਾਂ ਮੇਰਾ ਅਹਿਸਾਨਮੰਦ ਰਹੇਗਾ। ਕਹਿੰਦੇ ਉਸ ਬਿਰਤੀ ਦੇ ਅਧੀਨ ਹਰ ਥਾਂ ਤੇ ਤੂੰ ਖੜਿਆ, ਉਹਦੇ ਨਾਲ ਅੱਜ ਤੱਕ ਤੂੰ ਕਿਸੇ ਦਾ ਮਦਦਗਾਰ ਨਹੀਂ ਬਣ ਸਕਿਆ।
ਅੱਜ ਤੱਕ ਵੀ। ਆਪਾਂ ਕਈ ਵਾਰ ਸੋਚਦੇ ਹਾਂ ਨਾ ਜੀ, ਮੈਂ ਉਹਦੀ ਮਦਦ ਕੀਤੀ, ਮੈਂ ਉੱਥੇ ਭਲਾ ਕੀਤਾ। ਡੂੰਘੇ ਤੋਂ ਡੂੰਘੇ ਜਾ ਕੇ ਆਪਣੀ ਬਿਰਤੀ ਨੂੰ ਜਦੋਂ ਸਮਝੋਗੇ, ਜੇ ਤਾਂ ਲੈਣਾ ਦੇਣਾ ਹੀ ਕੁਝ ਨਹੀਂ ਸੀ, ਧੰਨਵਾਦ ਦੀ ਵੀ ਉਮੀਦ ਨਹੀਂ ਸੀ, ਸਭ ਤੋਂ ਵੱਡੀ ਜਿਹੜੀ ਬਿਰਤੀ ਹੁੰਦੀ ਹੈ। ਕਿਸੇ ਦੀ ਮਦਦ ਕੀਤੀ, ਮਨ ਦੇ ਵਿੱਚ ਇਹ ਵੀ ਆਸ ਨਹੀਂ ਕਿ ਇਹ ਮਨੁੱਖ ਮੇਰਾ ਧੰਨਵਾਦ ਕਰੇ। ਇੱਥੇ ਕੌਣ ਜਾਏਗਾ? ਕਿ ਗੁਰੂ ਨਾਨਕ ਨੂੰ ਇਹ ਉਮੀਦ ਹੈ ਕਿ ਮੈਂ ਲੋਕਾਂ ਦੇ ਲਈ ਤਾਂ ਬਾਹਰ ਨਿਕਲਾਂ, ਤਾਂ ਬਾਹਰ ਜਾਵਾਂ ਦੁਨੀਆ ਦੇ ਵਿੱਚ, ਲੋਕ ਮੇਰਾ ਧੰਨਵਾਦ ਕਰਨ। ਇਹ ਬਿਰਤੀ ਬੜੀ ਮਾੜੀ ਹੈ। ਕਹਿੰਦੇ ਵੇਖ, ਤੂੰ ਜਦੋਂ ਕੁਝ ਕਰਦਾ ਹੈ, ਤੂੰ ਜਦੋਂ ਕਿਸੇ ਲਈ ਕੁਝ ਕਰਦਾ ਹੈ, ਉਦੋਂ ਬਿਰਤੀ ਇਹੋ ਹੀ ਰੱਖਦਾ ਹੈ ਕਿ ਤੈਨੂੰ ਬਦਲੇ ਦੇ ਵਿੱਚ ਕੁਝ ਮਿਲ ਜਾਵੇ, ਬਦਲੇ ਦੇ ਵਿੱਚ ਕੁਝ ਪ੍ਰਾਪਤ ਹੋ ਜਾਵੇ। ਇਹੋ ਹੀ ਹੈ ਆਸ, ਇਹੋ ਹੀ ਹੈ ਉਮੀਦ। ਤੇਰੀ ਇਹ ਆਸ ਉਮੀਦ ਦੀ ਬਿਰਤੀ ਹੀ ਤੈਥੋਂ ਅੱਜ ਤੱਕ ਕੁਝ ਚੰਗਾ ਹੋਣ ਨਹੀਂ ਦਿੱਤਾ, ਚੰਗਾ ਕੁਝ ਵਿਆਪਣ ਨਹੀਂ ਦਿੱਤਾ। ਤੂੰ ਆਸਾਂ ਉਮੀਦਾਂ ਦੇ ਅਧੀਨ ਬੱਝਿਆ ਹੋਇਆ ਹੈ। ਜਿਹੜੀ ਪੰਕਤੀ ਅਸੀਂ ਬਹੁਤ ਵਾਰ ਪੜ੍ਹੀ ਹੈ, ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਹੇ ਜੀਅਰੇ, ਹੇ ਮਨਾ, ਇੱਕ ਅਕਾਲ ਪੁਰਖ ਪਰਮਾਤਮਾ ਤੇ ਆਸ ਰੱਖ। ਤੂੰ ਆਸ ਹੀ ਦੂਜੇ ਤੇ ਰੱਖ ਲਈ ਹੈ, ਕਿਸੇ ਹੋਰ ਤੇ ਰੱਖ ਲਈ ਹੈ। ਜਦੋਂ ਗੁਰਬਾਣੀ ਕਹਿੰਦੀ ਹੈ ਨਾ ਜੀ ਕਿਸੇ ਹੋਰ ਤੇ ਆਸ ਨਾ ਰੱਖ, ਤਾਂ ਇਹਦਾ ਅਰਥ ਬੜਾ ਗਹਿਰਾ ਹੁੰਦਾ ਹੈ। ਇਹਦਾ ਅਰਥ ਇਹ ਨਹੀਂ ਹੈ ਸਿਰਫ ਮਨੁੱਖ, ਨਹੀਂ, ਇਹਦਾ ਅਰਥ ਹੈ ਤੂੰ ਹੰਕਾਰ ਤੇ ਆਸ ਨਾ ਰੱਖ, ਤੂੰ ਕਾਮ ਤੇ ਆਸ ਨਾ ਰੱਖ, ਤੂੰ ਲੋਭ ਤੇ ਆਸ ਨਾ ਰੱਖ, ਤੂੰ ਮੋਹ ਤੇ ਆਸ ਨਾ ਰੱਖ, ਆਸਾਂ ਮਨਸ਼ਾ ਤੇ ਆਸ ਨਾ ਰੱਖ, ਤੂੰ ਕਿਸੇ ਵਡਿਆਈ ਵਾਲੀ ਗੱਲ ਤੇ ਆਸ ਨਾ ਰੱਖ, ਨਿੰਦਿਆ ਚੁਗਲੀ ਤੇ ਆਸ ਨਾ ਰੱਖ ਕਿ ਇੱਥੋਂ ਤੈਨੂੰ ਸੱਚ ਪ੍ਰਾਪਤ ਹੋ ਜਾਵੇਗਾ, ਤੈਨੂੰ ਕੁਝ ਚੰਗਾ ਪ੍ਰਾਪਤ ਹੋ ਜਾਵੇਗਾ। ਆਪਾਂ ਸਿਰਫ ਮਨੁੱਖ ਤੇ ਲੈ ਜਾਂਦੇ ਹਾਂ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਵਿਡਾਣੀ ਆਸ। ਨਹੀਂ, ਮਨੁੱਖ ਹਰ ਇੱਕ ਤਰ੍ਹਾਂ ਦੀ ਆਸ ਲੈ ਕੇ ਹੀ ਚੱਲਿਆ ਹੋਇਆ ਹੈ ਮਨ ਦੇ ਵਿੱਚ। ਤੇ ਜ਼ਿੰਦਗੀ ਨੂੰ ਜਿਉਣ ਦੇ ਲਈ ਬਾਹਰੀ ਪੱਖ ਤੋਂ ਵੇਖਿਆ ਜਾਵੇ ਤਾਂ ਜੀਵਨ ਦੇ ਵਿੱਚ ਆਸ ਉਮੀਦ ਹੋਣੀ ਬੜੀ ਜ਼ਰੂਰੀ ਹੈ, ਨਹੀਂ ਤਾਂ ਜ਼ਿੰਦਗੀ ਦੇ ਜਿਉਣ ਦਾ ਆਧਾਰ ਨਹੀਂ ਰਹਿੰਦਾ, ਕੋਈ ਚਾਅ ਨਹੀਂ ਰਹਿੰਦਾ, ਕੋਈ ਉਤਸ਼ਾਹ ਨਹੀਂ ਰਹਿੰਦਾ, ਜ਼ਿੰਦਗੀ ਨੂੰ ਅੱਗੇ ਵੇਖਣ ਦਾ ਕੋਈ ਆਨੰਦਮਈ ਖੇੜਾ ਨਹੀਂ ਰਹਿੰਦਾ। ਆਸ ਹੋਣੀ ਚਾਹੀਦੀ ਹੈ, ਸੱਚੀ ਸੁੱਚੀ ਆਸ, ਪਰ ਕਿਸੇ ਮਨੁੱਖ ਤੋਂ ਨਹੀਂ, ਕਿਸੇ ਬਾਹਰੀ ਕਾਮ, ਕ੍ਰੋਧ, ਲੋਭ, ਹੰਕਾਰ, ਕਿਸੇ ਵਿਕਾਰ ਤੋਂ ਨਹੀਂ ਮਨੁੱਖ ਰੱਖਦਾ ਹੈ। ਇਹਨਾਂ ਆਸਾਂ ਉਮੀਦਾਂ ਦੇ ਵਿੱਚ ਹੀ, ਆਸ ਉਮੀਦ ਜਦੋਂ ਮਨੁੱਖ ਕਿਸੇ ਵੀ ਢੰਗ ਦੀ ਕੋਈ ਰੱਖ ਲੈਂਦਾ ਹੈ, ਤਾਂ ਜੇ ਆਪ ਬਹੁਤ ਡੂੰਘੇ ਜਾ ਕੇ ਕਦੇ ਆਪਣੇ ਆਪ ਨੂੰ ਪੜ੍ਹਦੇ ਹੋ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ, ਜੇ ਕਦੇ ਆਪ ਨੇ ਆਪਣੀਆਂ ਆਸਾਂ ਉਮੀਦਾਂ ਨੂੰ ਅਲੱਗ-ਅਲੱਗ ਐਂਗਲ ਤੋਂ ਵੇਖਿਆ ਹੈ ਤਾਂ ਆਪ ਨੇ ਮਹਿਸੂਸ ਕੀਤਾ ਹੋਵੇਗਾ ਜੋ ਆਨੰਦ ਦੀ ਭਾਲ, ਜੋ ਖੁਸ਼ੀ ਦੀ ਭਾਲ, ਲੱਗਦਾ ਸੀ ਕਿ ਜੇ ਕੋਈ ਪੈਸਾ ਆ ਜਾਵੇਗਾ ਤੇ ਆਨੰਦ ਆ ਜਾਵੇਗਾ, ਲੱਗਦਾ ਸੀ ਕਿ ਜੇ ਕੋਈ ਵਾਸ਼ਨਾਵਾਂ ਪੂਰੀ ਹੋਵੇਗੀ ਤੇ ਆਨੰਦ ਆ ਜਾਵੇਗਾ, ਕੋਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਬਿਰਤੀ ਦੇ ਦੁਆਰਾ ਆਸ ਉਮੀਦ ਰੱਖੀ ਸੀ ਕਿ ਐਦਾਂ ਇਹਨੂੰ ਜਿਉਵਾਂਗੇ ਤਾਂ ਇਹ ਕੁਝ ਪੂਰਾ ਹੋ ਜਾਵੇਗਾ। ਬੜੇ ਡੂੰਘੇ ਜਾ ਕੇ ਆਪਣੇ ਮਨ ਦੇ ਵਿੱਚ ਸੋਚਿਓ, ਹਰ ਆਸ ਉਮੀਦ ਤੋਂ ਅਸੀਂ ਠੋਕਰ ਖਾ ਕੇ ਮੁੜੇ ਹਾਂ। ਕਿਸੇ ਵੀ ਆਸ ਉਮੀਦ ਤੋਂ ਅੰਦਰ ਦਾ ਆਨੰਦ ਖੁਸ਼ੀ ਪ੍ਰਾਪਤ ਨਹੀਂ ਹੋਈ, ਕਿਸੇ ਵੀ ਤਰ੍ਹਾਂ ਦੀ ਆਸ ਉਮੀਦ ਤੋਂ ਉੱਥੇ ਕੁਝ ਵੀ ਪ੍ਰਾਪਤ ਨਹੀਂ ਹੋਇਆ। ਇਹੋ ਹੀ ਇਸੇ ਪੰਕਤੀ ਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ, ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੀਵੜ ਨਾ ਸਾਈਆਂ। ਇਹ ਉਹ ਬਿਰਤੀ ਹੈ। ਮੈਂ ਹਰ ਇੱਕ ਤਰ੍ਹਾਂ ਪਾਤਸ਼ਾਹ, ਹਰ ਇੱਕ ਆਸ ਉਮੀਦ, ਵਿਕਾਰ, ਬੜਾ ਕੁਝ ਮੈਂ ਭੋਗ ਕੇ ਵੇਖਿਆ, ਬੜਾ ਕੁਝ ਜਿਉਂ ਕੇ ਵੇਖਿਆ, ਪਰ ਅਸਲ ਆਨੰਦ, ਅਸਲ ਖੁਸ਼ੀ ਮੈਨੂੰ ਮਹਿਸੂਸ ਹੋ ਗਈ ਕਿਸੇ ਵੀ ਆਸ ਉਮੀਦ ਵਿਕਾਰ ਦੇ ਵਿੱਚੋਂ ਨਹੀਂ ਮਿਲਦੀ। ਜੇ ਆਪ ਨੇ ਮਹਿਸੂਸ ਕੀਤਾ ਹੈ। ਇੱਕ ਗੱਲ ਇੱਥੇ ਨਾਲ ਕਹਿ ਦੇਵਾਂ, ਪੈਸੇ ਦੇ ਨਾਲ ਕਿਹਾ ਜਾਂਦਾ ਏ ਖੁਸ਼ੀ ਆਨੰਦ ਨਹੀਂ ਖਰੀਦਿਆ ਜਾ ਸਕਦਾ, ਪਰ ਪੈਸੇ ਦੇ ਨਾਲ ਉਹ ਹਰ ਚੀਜ਼ ਖਰੀਦੀ ਜਾ ਸਕਦੀ ਹੈ ਜਿਹਦੇ ਨਾਲ ਸਾਨੂੰ ਛੋਟੇ-ਛੋਟੇ ਆਨੰਦ ਖੁਸ਼ੀਆਂ ਮਿਲਦੇ ਨੇ, ਉਹ ਰਾਹ ਬਣਦੇ ਨੇ। ਤੇ ਕਦੇ ਵੀ ਕੋਈ ਇਹ ਨਹੀਂ ਕਹਿੰਦਾ, ਇਹ ਲਿਖਤ ਤੇ ਅਸੀਂ ਬੜੇ ਵਾਰ ਪੜ੍ਹੀ ਹੈ ਕਿ ਪੈਸੇ ਨਾਲ ਆਨੰਦ ਨਹੀਂ ਮਿਲਦਾ, ਖੁਸ਼ੀ ਨਹੀਂ ਮਿਲਦੀ, ਪਰ ਕੋਈ ਇਹ ਕਦੇ ਨਹੀਂ ਕਹਿੰਦਾ ਕਿ ਗਰੀਬੀ ਵਿੱਚ ਬੜਾ ਆਨੰਦ ਹੈ। ਇਹ ਲਾਈਨ ਪੜ੍ਹੀ ਹੈ ਜੀ ਕਦੇ ਕਿ ਗਰੀਬੀ ਦੇ ਵਿੱਚ ਬੜਾ ਭਾਈ ਖੁਸ਼ੀ ਮਿਲਦੀ ਹੈ? ਇਹ ਕੋਈ ਨਹੀਂ ਕਹਿੰਦਾ, ਇਦਾਂ ਕਦੇ ਨਹੀਂ ਆਪਨੇ ਸੁਣਿਆ ਹੋਵੇਗਾ। ਇਹ ਲਾਈਨ ਆਪਨੇ ਬੁੱਕਾਂ ਦੇ ਵਿੱਚ, ਕੰਧਾਂ ਦੇ ਉੱਪਰ, ਅਖਬਾਰਾਂ ਦੇ ਵਿੱਚ ਬਹੁਤ ਵਾਰ ਪੜ੍ਹੀ ਹੋਵੇਗੀ, ਪੈਸੇ ਦੇ ਨਾਲ ਆਨੰਦ ਨਹੀਂ ਮਿਲਦਾ, ਪਰ ਇਹ ਲਾਈਨ ਕਦੇ ਨਹੀਂ ਪੜ੍ਹੀ ਹੋਵੇਗੀ ਕਿ ਗਰੀਬੀ ਵਿੱਚ ਬੜਾ ਆਨੰਦ ਮਿਲਦਾ ਹੈ। ਕੋਈ ਨਹੀਂ ਕਹਿੰਦਾ ਇਦਾਂ, ਕਿਉਂਕਿ ਨਹੀਂ ਮਿਲਦਾ। ਤੇ ਜੇ ਗਰੀਬੀ ਵਿੱਚ ਹੀ ਆਨੰਦ ਮਿਲਦਾ ਹੈ ਤਾਂ ਫਿਰ ਗਰੀਬ ਹੋ ਜਾਓ, ਫਿਰ ਤਿਆਗ ਦਿਓ ਸਭ ਕੁਝ, ਘਰ-ਬਾਰ ਤਿਆਗ ਦਿਓ, ਗੱਡੀਆਂ ਤਿਆਗ ਦਿਓ, ਬਿਜ਼ਨਸ ਤਿਆਗ ਦਿਓ, ਬਿਲਕੁਲ ਗਰੀਬ ਹੋ ਜਾਓ, ਉੱਥੇ ਆਨੰਦ ਮਿਲੇਗਾ। ਇਹ ਕੋਈ ਨਹੀਂ ਕਹਿੰਦਾ। ਨਹੀਂ, ਪੈਸਾ ਜੇ ਰੱਬ ਨਹੀਂ ਤਾਂ ਰੱਬ ਤੋਂ ਘੱਟ ਵੀ ਨਹੀਂ, ਉਹ ਜ਼ਿੰਦਗੀ ਦਾ ਗਹਿਰਾ ਪੱਖ ਹੈ, ਉਹ ਨਾਲ ਨਾਲ ਰਹਿਣਾ ਹੈ। ਇਹ ਗੱਲਾਂ ਹੀ ਝੂਠੀਆਂ ਫੈਲਾ ਦਿੱਤੀਆਂ ਗਈਆਂ ਸੀ। ਤਾਂ ਮੈਂ ਵਿਆਖਿਆ ਨੂੰ ਪੂਰਾ ਕਰ ਦੇਵਾਂ ਜੀ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਵੇਖ ਕਹਿੰਦੇ ਜਿਹੜੀਆਂ ਆਸਾਂ ਉਮੀਦਾਂ ਦੇ ਦੁਆਰਾ ਤੂੰ ਭਟਕਦਾ ਰਹਿਣਾ ਏ, ਉੱਥੋਂ ਤੈਨੂੰ ਕੁਝ ਵੀ ਪ੍ਰਾਪਤ ਨਹੀਂ ਹੋਇਆ। ਪਰ ਕਈ ਵਾਰ ਸੋਚਦਾ ਹੈ ਨਾ ਜੀ ਬੰਦਾ ਦਸ ਹਜ਼ਾਰ ਮਿਲ ਜਾਏ, ਦਸ ਤੋਂ ਸੋਚਦਾ ਹੈ ਵੀਹ ਮਿਲ ਜਾਏ, ਵੀਹ ਤੋਂ ਸੋਚਦਾ ਹੈ ਲੱਖ ਮਿਲ ਜਾਏ, ਲੱਖ ਤੋਂ ਸੋਚਦਾ ਹੈ ਕਰੋੜ ਮਿਲ ਜਾਏ, ਫਿਰ ਖੁਸ਼ ਹੋ ਜਾਵਾਂਗਾ, ਆਨੰਦ ਆ ਜਾਵੇਗਾ, ਖੁਸ਼ੀ ਮਿਲ ਜਾਵੇਗੀ। ਆਪ ਸੱਚ ਜਾਣਿਓ, ਜੇ ਆਪ ਦਿਲੋਂ ਗੁਰਬਾਣੀ ਨੂੰ ਪੜ੍ਹਦੇ ਹੋ ਜਾਂ ਰੱਬ ਨੂੰ ਸਮਝਦੇ ਹੋ ਜਾਂ ਦਿਲੋਂ ਸੱਚ ਨੂੰ ਸਮਝਦੇ ਹੋ, ਤਾਂ ਇੱਕ ਦਿਨ ਜਾ ਕੇ ਜਦੋਂ ਕਰੋੜ ਵੀ ਮਿਲ ਜਾਏਗਾ ਉਦੋਂ ਵੀ ਮਹਿਸੂਸ ਹੋ ਜਾਵੇਗਾ ਆਨੰਦ ਇਹਦੇ ਵਿੱਚ ਵੀ ਨਹੀਂ ਸੀ। ਜਿਹੜੀ ਚੀਜ਼ ਮਿਲ ਜਾਂਦੀ ਏ ਉੱਥੇ ਮਹਿਸੂਸ ਹੋ ਜਾਂਦਾ ਇਹਦੇ ਵਿੱਚ ਕੁਝ ਵੀ ਨਹੀਂ ਹੈ। ਅੱਜ ਛੋਟਾ ਘਰ ਸੀ, ਵੱਡਾ ਘਰ ਚਾਹੀਦਾ ਏ, ਬੰਗਲਾ ਚਾਹੀਦਾ ਏ, ਉੱਥੇ ਆਨੰਦ ਮਿਲ ਜਾਵੇਗਾ, ਉੱਥੇ ਖੁਸ਼ੀ ਮਿਲ ਜਾਵੇਗੀ। ਹੋਣਾ ਚਾਹੀਦਾ ਏ, ਇਹ ਦੂਜਾ ਪੱਖ ਨਾ ਭੁੱਲਿਓ। ਪਰ ਜਦੋਂ ਬੰਦਾ ਵੱਡੇ ਘਰ ਵਿੱਚ ਵੀ ਬੈਠ ਜਾਂਦਾ ਏ, ਉੱਥੇ ਵੀ ਵੇਖਦਾ ਏ ਅੰਦਰ ਤੇ ਕੁਝ ਪ੍ਰਾਪਤ ਹੀ ਨਹੀਂ ਹੋਇਆ।
ਆਪ ਸੋਚੋ, ਜਿਹੜੀ ਗੱਡੀ ਆਪ ਚਾਹੁੰਦੇ ਸੀ ਕਿ ਆਹ ਗੱਡੀ ਮਿਲ ਜਾਏ, ਜਦੋਂ ਉਹਦੇ ਮਿਲਣ ਤੋਂ ਪਹਿਲਾਂ ਜਿਹੜਾ ਚਾਅ, ਜਿਹੜਾ ਉਤਸ਼ਾਹ, ਜਿਹੜੀ ਅੰਦਰ ਖੁਸ਼ੀ ਸੀ, ਅੱਜ ਤੁਹਾਨੂੰ ਉਹ ਮਿਲ ਗਈ ਏ, ਅੱਜ ਤੁਹਾਡੇ ਕੋਲੇ ਉਹ ਹੈ ਜਿਹੜੀ ਵੀ ਚੀਜ਼ ਹੈ, ਕਿ ਮਿਲਣ ਤੋਂ ਬਾਅਦ ਉਹ ਆਨੰਦ, ਉਹ ਖੁਸ਼ੀ, ਉਹ ਚਾਅ ਬਣਿਆ ਹੋਇਆ ਏ, ਉਹ ਉਤਸ਼ਾਹ ਬਣਿਆ ਹੋਇਆ ਏ। ਜੇ ਤੇ ਰੱਬ ਨਾਲੋਂ ਟੁੱਟੇ ਹੋਏ ਹਾਂ, ਦੂਸਰਾ ਪੱਖ ਵੀ ਨਾਲ ਵੇਖ ਲਿਓ, ਜੇ ਤੇ ਰੱਬ ਦੇ ਨਾਲ ਅਸਲ ਸਨੇਹ ਨਹੀਂ, ਅਸਲ ਪਿਆਰ ਨਹੀਂ ਹੈ, ਫਿਰ ਤੇ ਤੁਹਾਨੂੰ ਪੈਰ ਦੇ ਵਿੱਚ ਪਹਿਨੀ ਹੋਈ ਜੁੱਤੀ, ਬੂਟ ਵੀ ਖੁਸ਼ੀ ਦੇਣਗੇ। ਫਿਰ ਨਹੀਂ ਉੱਥੇ ਬਿਰਤੀ ਕੰਮ ਕਰਦੀ ਕਿ ਆਪਾਂ ਕਹੀਏ ਭਾਈ ਬੰਦੇ ਨੂੰ ਖੁਸ਼ੀ ਨਹੀਂ ਮਿਲਦੀ ਫਿਰ ਤੇ ਪੈਸੇ ਵਿੱਚੋਂ, ਉਹਨੂੰ ਤੇ ਬੜੀ ਖੁਸ਼ੀ ਮਿਲਦੀ ਹੈ, ਫਿਰ ਗੱਡੀ ਵਿੱਚੋਂ ਬੜੀ ਖੁਸ਼ੀ ਮਿਲਦੀ ਹੈ, ਭਾਵੇਂ ਉਹਨੂੰ ਸੌ ਸਾਲ ਹੋ ਗਏ ਗੱਡੀ ਨੂੰ ਕੋਲ ਆਈ ਨੂੰ, ਭਾਵੇਂ ਪੰਜਾਹ ਸਾਲ ਹੋ ਗਏ, ਵੀਹ ਸਾਲ ਹੋ ਗਏ, ਫਿਰ ਖੁਸ਼ੀ ਹੈ। ਪਰ ਜੇ ਕੋਈ ਮਨੁੱਖ ਅਸਲ ਆਨੰਦ ਨੂੰ ਚਾਹੁੰਦਾ ਹੈ, ਅਸਲ ਪ੍ਰਾਪਤੀ ਦੇ ਵਿੱਚ ਲੱਗਾ ਹੋਇਆ ਹੈ, ਅਸਲ ਸੱਚ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਤਾਂ ਫਿਰ ਇਹ ਬਿਰਤੀ ਬਣਦੀ ਹੈ, ਸਹਿਸ ਖੱਟੇ ਲੱਖ ਕੋਠ ਧਾਵੈ, ਤ੍ਰਿਪਤ ਨਾ ਆਵੈ, ਮਾਇਆ ਪਾਛੈ ਪਾਵੈ। ਲੱਖਾਂ ਚਾਹੁੰਦਾ ਸੀ, ਲੱਖਾਂ ਤੋਂ ਬਾਅਦ ਹਜ਼ਾਰਾਂ ਮਿਲ ਗਏ, ਕਰੋੜਾਂ ਮਿਲ ਗਏ, ਪਰ ਜਿਹੜਾ ਸੱਚ ਦੀ ਬਿਰਤੀ ਨੂੰ ਪ੍ਰਾਪਤ ਕਰਨ ਦੇ ਵਿੱਚ ਲੱਗਿਆ ਸੀ ਉਹ ਕੁਝ ਵੀ ਪ੍ਰਾਪਤ ਨਹੀਂ ਹੋਇਆ, ਜਿਹੜਾ ਸੱਚ ਦੇ ਰਾਹ ਤੇ ਚੱਲਦਾ ਏ। ਪਰ ਜਿਸ ਨੂੰ ਦੁਬਾਰਾ ਕਹਿ ਦੇਵਾਂ, ਹਰ ਵਿਸਰਤ ਤੇਰੇ ਗੁਣ ਗਲਿਆ, ਜਿਹਦੇ ਅੰਦਰ ਗੁਣ ਨਹੀਂ ਹਨ ਸੱਚੇ, ਉਹਦੇ ਲਈ ਤੇ ਵੱਡਾ ਘਰ ਬਣ ਜਾਣਾ ਹੀ ਬੜੀ ਆਨੰਦ ਦੀ ਗੱਲ ਹੈ, ਉਹਦੇ ਲਈ ਤੇ ਵੱਡੀ ਗੱਡੀ ਆ ਜਾਣਾ ਹੀ ਆਨੰਦ ਦੀ ਗੱਲ ਹੈ, ਉਹਦੇ ਲਈ ਸੋਹਣੇ ਕੱਪੜੇ ਪਾ ਲੈਣਾ ਹੀ ਆਨੰਦ ਦੀ ਗੱਲ ਹੈ। ਪਰ ਅਸਲ ਨਹੀਂ, ਅਸਲ ਅੰਦਰੋਂ ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਸਮਝਦੇ ਨੇ, ਉੱਥੇ ਨਹੀਂ ਹੈ ਕੁਝ ਵੀ, ਪ੍ਰਾਪਤ ਨਹੀਂ ਹੁੰਦਾ ਕੁਝ ਵੀ ਉੱਥੇ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਕਰਮੀ ਸਤਿਗੁਰ ਪਾਇਆ ਜਿਨ ਹੋਂ ਲਿਆ ਛਡਾਏ। ਕਰਮਾਂ ਦੇ ਨਾਲ ਮੈਂ ਸਤਿਗੁਰੂ ਨੂੰ ਪਾ ਲਿਆ, ਪ੍ਰਾਪਤ ਕਰ ਲਿਆ। ਤੇ ਕਰਮ ਇਹ ਨਹੀਂ ਹੈ ਜੀ ਕਿ ਕੋਈ ਅਗਲੇ ਪਿਛਲੇ ਕਰਮ ਨੇ ਉਹਦੇ ਕਰਕੇ ਮੈਂ ਰੱਬ ਨੂੰ ਪ੍ਰਾਪਤ ਕੀਤਾ। ਕਰਮ ਬਣਾਏ, ਗੁਰੂ ਦੀ ਬਾਣੀ ਨੂੰ ਪੜ੍ਹਿਆ, ਗੁਰੂ ਦੀ ਬਾਣੀ ਨੂੰ ਸਮਝਿਆ, ਉਪਦੇਸ਼ਾਂ ਨੂੰ ਕਮਾਇਆ, ਤਾਂ ਕਰਮ ਬਣਦੇ ਨੇ। ਕਰਮ ਬਣਾ ਕੇ ਹੀ ਰੱਬ ਨੂੰ ਪਾਇਆ ਜਾਂਦਾ ਹੈ। ਕਈ ਵਾਰ ਅਸੀਂ ਇੱਕੋ ਹੀ ਗੱਲ ਤੇ ਛੱਡ ਦਿੰਦੇ ਹਾਂ ਕਿ ਭਾਈ ਫਿਰ ਇਸ ਦਾ ਮਤਲਬ ਇਹ ਹੋਇਆ, ਮੈਂ ਅਖੀਰਲੀ ਗੱਲ ਕਹਿ ਕੇ ਫਤਿਹ ਬੁਲਾਉਣੀ ਹੈ ਕਿ ਫਿਰ ਰੱਬ ਨੂੰ ਜਿਹੜੇ ਚੰਗੇ ਚੰਗੇ ਇਨਸਾਨ ਨੇ ਉਹ ਤੇ ਭਾ ਜਾਂਦੇ ਨੇ, ਤੇ ਜਿਹੜੇ ਬੁਰੇ ਇਨਸਾਨ ਨੇ ਇਸ ਦਾ ਮਤਲਬ ਨਹੀਂ ਪਾਉਂਦੇ ਫਿਰ। ਨਹੀਂ, ਇਦਾਂ ਦੀ ਗੱਲ ਨਹੀਂ ਹੈ, ਇਹ ਬਿਰਤੀ ਨਹੀਂ ਹੈ। ਦੂਜੀ ਪੰਕਤੀ ਅਸੀਂ ਕਈ ਵਾਰ, ਮੈਂ ਦੁਬਾਰਾ ਬੋਲ ਦੇਵਾਂ ਅੱਜ, ਅਸੀਂ ਇਹ ਤੇ ਕਹਿ ਦਿੰਦੇ ਹਾਂ ਕਿ ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਪਰ ਜੋ ਰੋਜ਼ਾਨਾ ਅਸੀਂ ਰਹਿਰਾਸ ਬਾਣੀ ਦੇ ਵਿੱਚ ਪੰਕਤੀ ਪੜ੍ਹਦੇ ਹਾਂ ਕਿ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਵੇ, ਧ੍ਰਿਗ ਜੀਵੇ ਧ੍ਰਿਗ ਜੀਵਾਸ, ਇਹ ਪੰਕਤੀ ਕੋਈ ਨਹੀਂ ਬੋਲਦਾ ਕਿ ਜਿਹੜਾ ਮਨੁੱਖ ਭਾਈ ਸਤ ਸੰਗਤ ਵਿੱਚ ਨਹੀਂ ਆਉਂਦਾ, ਉਹਦੇ ਜੀਵਨ ਨੂੰ ਲਾਹਣਤ ਹੈ, ਉਹਦੀ ਜ਼ਿੰਦਗੀ ਕਿਸੇ ਵੀ ਕੰਮ ਦੀ ਨਹੀਂ। ਇਹ ਪੰਕਤੀ ਨਹੀਂ ਕੋਈ ਪੜ੍ਹੇਗਾ, ਕਿਉਂਕਿ ਉੱਥੇ ਭਾਵਨਾ ਇਹ ਬਣ ਜਾਂਦੀ ਏ, ਸਤਿਗੁਰੂ ਕੋਲੇ ਜਾਣਾ ਪੈਣਾ ਏ, ਬੈਠਣਾ ਪੈਣਾ ਏ, ਸੁਣਨਾ ਪੈਣਾ ਏ, ਕਰਮ ਬਣਾਉਣੇ ਪੈਣੇ ਨੇ, ਭਾਗ ਬਣਾਉਣੇ ਪੈਣੇ ਨੇ, ਉੱਥੇ ਫਿਰ ਭਾਰੀ ਉਦਮ ਕਰਨਾ ਪੈਣਾ ਏ। ਉੱਥੇ ਮਨੁੱਖ ਤਾਂ ਇਹ ਪੰਕਤੀ ਨਹੀਂ ਪੜ੍ਹਦਾ। ਤਾਂ ਕਰਮ ਗੁਰੂ ਪਾਤਸ਼ਾਹ, ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਮੈਂ ਬਣਾ ਲਏ, ਕਰਮੀ ਸਤਿਗੁਰ ਪਾਇਆ ਜਿਨਹੋਂ ਲਿਆ ਛਡਾਏ। ਕਹਿੰਦੇ ਮੈਨੂੰ ਆਸਾਂ ਉਮੀਦਾਂ ਵਿਕਾਰਾਂ ਤੋਂ ਛਡਾ ਲਿਆ। ਜਿਵੇਂ ਇੱਕ ਲਾਸਟ ਪੰਕਤੀ ਬੋਲ ਦੇਵਾਂ, ਕਹਿੰਦੇ ਭਾਈ ਉਹ ਅਕਾਲ ਪੁਰਖ ਪਰਮਾਤਮਾ ਨੂੰ ਮੈਂ ਆਪਣੇ ਜੀਵਨ ਦੇ ਵਿੱਚ ਪਾਇਆ, ਜੀਤ ਲਏ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ। ਕਹਿੰਦੇ ਮੈਂ ਪੰਜੇ ਵਿਕਾਰਾਂ ਨੂੰ ਜਿੱਤ ਲਿਆ। ਇਹ ਪੰਜ ਵਿਕਾਰ ਖਤਮ ਨਹੀਂ ਜੀ ਹੁੰਦੇ, ਇਹ ਵਿਆਖਿਆ ਲੌਂਗ ਚੱਲ ਜਾਂਦੀ ਹੈ, ਮੈਂ ਸਮਾਪਤੀ ਕਰ ਦੇਵਾਂ। ਖਤਮ ਨਹੀਂ ਹੁੰਦੇ, ਇਹਨਾਂ ਨੂੰ ਮਨੁੱਖ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਹੀ ਸੇਧ ਬਖਸ਼ ਦਿੰਦਾ ਹੈ, ਸਹੀ ਰਾਹ ਬਖਸ਼ ਦਿੰਦਾ ਹੈ, ਫਿਰ ਹੀ ਮਨੁੱਖ ਇਹਨਾਂ ਨੂੰ ਆਪਣੇ ਸਹੀ ਢੰਗ ਦੇ ਨਾਲ ਜੀਵਨ ਦੇ ਵਿੱਚ ਰੱਖ ਕਰਕੇ ਜਿਉਂ ਸਕਦਾ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੁਮੱਤ ਬਖਸ਼ਣ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।